ਆਉਂਦਾ ਹੀ ਨਹੀਂ ਆ ਤਾਂ। ਲਓ ਜੀ, ਸਵੇਰੇ ਸਵੇਰੇ ਖੇਤ ਆਏ ਆ। ਸਾਰੇ ਪਾਸੇ ਟਰੈਕਟਰ ਸੁਣਦੇ ਆ, ਰਿਕਾਰਡਿੰਗ 'ਚ ਸੁਣਦਾ ਹੋਣਾ ਖਣੀ ਨਹੀਂ। ਸਭ ਪਾਸੇ ਹਿੰਦੀ ਗਾਣੇ, ਭੋਜਪੁਰੀ। ਆ ਸੁਣੇ, ਇੱਧਰ ਚੱਲਦਾ, ਦੋ ਇੱਧਰ ਚੱਲਦੇ ਆ, ਉਹਨਾਂ ਦੇ ਵੀ ਹਿੰਦੀ ਭੋਜਪੁਰੀ। ਲੱਕ ਲਚਕਾਈ ਲੈ। ਲਓ ਜੀ, ਇੱਧਰ ਮਾਰਤਾ ਆਪਾਂ ਰੂਟਾਵੇਟਰ ਮਲਚਰ ਫੇਰ ਕੇ, ਤੇ ਨਾਲੇ ਬੀਜਿਆ ਅੱਜ ਬਰਸੀਮ, ਤੇ ਫਿਰ ਤਾਂ ਹੀ ਆ ਹੌਲੀ ਹੌਲੀ ਚਾਰ ਕਿੱਲਿਆਂ ਦੀ ਲੱਗਿਆ। ਤੇ ਹੁਣ ਮਾਰਾਂਗੇ ਆਪਾਂ ਇਹ 'ਚ। ਉਹ ਚੱਲਿਆ ਆਪਣਾ ਮੈਸੀ ਟਰੈਕਟਰ ਘਰ ਨੂੰ, ਉਹ ਉਧਰ ਮਾਰ ਗਿਆ ਮਲਚਰ ਪਰਲੇ ਟੱਕ 'ਚ। ਮਤਲਬ ਅੱਜ ਦਸ ਕਿੱਲਿਆਂ 'ਚ ਇਹ ਮਾਰਤਾ ਮਲਚਰ ਇਹਨੇ।